ਸਤਿ ਸ਼੍ਰੀ ਅਕਾਲ ਜੀ, ਮੈਨੂੰ ਲੱਗਦਾ ਸਾਰੇ ਹੀ ਠੀਕ ਹੋਣਗੇ। ਮੈਂ ਅੱਜ ਜਿਸ ਵਿਸ਼ੇ 'ਤੇ ਗੱਲ ਕਰਨਾ ਚਾਹੁੰਦਾ ਹਾਂ ਕਿ ਸਾਡੇ ਚੁਣੇ ਹੋਏ ਉਮ ਉਮੀਦਵਾਰ ਜਿੱਦਾਂ ਐਮ ਐਲ ਏ ਲਾ ਲਓ, ਹੈਂ, ਕਿ ਯਾਰ ਉਹਨਾਂ ਕੋਲੋਂ ਇੰਨੀ ਪ੍ਰੋਪਰਟੀ ਕਿੱਦਾਂ ਆ ਜਾਂਦੀ ਆ? ਪਹਿਲਾਂ ਉਹਨਾਂ ਦਾ ਬੈਕਗਰਾਉਂਡ ਸਾਰਿਆਂ ਨੇ ਦੇਖਿਆ ਹੀ ਹੁੰਦਾ ਆ ਕਿਸ ਤਰ੍ਹਾਂ ਦਾ ਹੁੰਦਾ ਆ। ਯਕਦਮ ਹੀ ਉਹਨਾਂ ਕੋਲ ਇੰਨਾ ਪੈਸਾ ਕਿੱਦਾਂ ਆ ਜਾਂਦਾ ਪੰਜਾਂ ਸਾਲਾਂ ਦੇ ਵਿੱਚ? ਪੰਜਾਂ ਸਾਲਾਂ ਦੇ ਵਿੱਚ ਉਹ ਕਿੱਲਿਆਂ ਦੇ ਕਿੱਲੇ ਹੀ ਖਰੀਦ ਲੈਂਦੇ ਆ, ਹੈਂ। ਕਿਤੇ ਕੋਈ ਕਿਤੇ ਪਲਾਟ ਲਿਆ ਹੁੰਦਾ ਉਹਨਾਂ ਨੇ, ਕੋਈ ਕਿਤੇ, ਪਰ ਇਹਦੀ ਇਨਕੁਆਇਰੀ ਕੁਛ ਨਹੀਂ ਹੁੰਦੀ ਯਾਰ। ਇਹ ਕਿਉਂ? ਇਹ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਕਿ ਯਾਰ ਇਹ ਕੀ ਗੱਲ ਆ, ਪਤਾ ਨਹੀਂ ਯਾਰ। ਇੱਕ ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਕਿਸਾਨ ਆ ਕਿ ਉਹ ਵਿਚਾਰਾ ਆਪਣੀ ਫਸਲ ਛੇ ਮਹੀਨੇ ਬੜੀ ਰੀਝ, ਇੱਕ ਸਾਲ ਲਾ ਲਓ, ਇੱਕ ਸਾਲ ਬੜੀ ਰੀਝ ਨਾਲ ਸਾਂਭਦਾ ਆ, ਪਰ ਉਹਨੂੰ ਸਾਲ ਵਿੱਚ ਕੁਛ ਵੀ ਨਹੀਂ ਬਚਦਾ। ਉਹਦਾ ਤਾਂ ਘਰ ਦਾ ਸੌਦਾ ਹੀ ਮਸਾਂ ਪੂਰਾ ਹੁੰਦਾ, ਫਿਰ ਵੀ ਉਹਨੇ ਵਿਆਜੀ ਪੈਸੇ ਚੱਕੇ ਹੁੰਦੇ ਆ। ਮੈਨੂੰ ਇੱਕ ਗੱਲ ਦਾ ਜ਼ਰੂਰ ਜਵਾਬ ਦਿਓ ਤੁਸੀਂ ਕਿ ਉਹਨਾਂ ਕੋਲੋਂ ਇੰਨਾ ਪੈਸਾ ਕਿੱਥੋਂ ਆ ਜਾਂਦਾ ਹੈ? ਕਿ ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਜਾਂ ਨਹੀਂ? ਭਗਵੰਤ ਮਾਨ ਸਰਕਾਰ ਨੂੰ ਉਹਨਾਂ ਦੀ ਇਨਕੁਆਇਰੀ ਕਰਨੀ ਚਾਹੀਦੀ ਜਾਂ ਨਹੀਂ? ਉਹ ਤਾਂ ਕਰੋੜਾਂ ਦੇ ਕਰੋੜ ਹੀ ਦੱਸ ਦਿੰਦੇ ਉਹਨਾਂ ਕੋਲ ਕਿ ਪੰਜ ਸੌ ਵੀਹ ਕਰੋੜ, ਪੰਜ ਸੌ ਤੀਹ ਕਰੋੜ ਜੀ, ਹੈਂ। ਉਹ ਪੰਜਾਂ ਸਾਲਾਂ ਦੇ ਵਿੱਚ ਆਪਣੀਆਂ ਕੋਠੀਆਂ ਵੀ ਬਣਾ ਲੈਂਦੇ ਆ ਅਤੇ ਆਪਣੇ ਆਉਣ ਵਾਲੇ ਜਿਹੜੀ ਕੀ।